ਮੈਂ ਇੱਥੇ ਨਜ਼ਾਰੇ ਲੈਣ ਡਏ ਆਂਗੇ।
ਇੱਧਰ ਇੰਨੀ ਧੁੰਦ ਪੈਂਦੀ ਪਈ ਆ।
ਉਹ ਕੁਛ ਨੀ, ਧੁੰਦ ਸਾਨੂੰ ਕੀ ਆਂਦੀ ਆ, ਕੁਛ ਨੀ ਆਂਦੀ ਧੁੰਦ ਸਾਨੂੰ।
ਹਾਂ,
ਬਾਬਾ ਨਾਨਕ ਨਾਲ ਆਪਣੇ, ਬਾਬਾ ਨਾਨਕ ਜੀ ਨਾਲ ਆਪਣੇ ਨਾਲ ਧੁੰਦਾਂ ਧੁੰਦਾਂ ਆਪਣੇ ਗਾੜੀ ਕੋਈ ਚੀਜ਼ ਹੀ ਨਹੀਂ ਗੀ।
ਤਿਆਰੀਆਂ ਫਿਰ ਪੂਰੀਆਂ?
ਪੂਰੀਆਂ ਪੂਰੀਆਂ ਜੀ।
ਅੱਛਾ, ਜਿਵੇਂ ਕਈ ਜੇ ਕਹਿੰਦੇ ਵੀ ਕਿਸਾਨ ਜਿਹੜੇ ਅੱਗੇ ਕੂਚ ਕਰਨ ਲੱਗੇ ਨੇ, ਵਿੱਚ ਕਈ ਕਿਸਾਨ ਹੀ ਨਹੀਂ, ਕਈ ਤਾਂ ਇਦਾਂ ਦੇ ਵੀ ਰੌਲਾ ਪਾਈ ਜਾਂਦੇ ਨੇ।
ਸਾਰੇ ਕਿਸਾਨ ਹੀ ਆਏ ਆ।
ਹਾਂ,
ਹਾਂਜੀ, ਜਾਵਾਂਗੇ ਗੱਜ ਵੱਜ ਕੇ। ਹਾਂ,
ਤੇ ਤਿਆਰੀਆਂ ਹੁਣ ਪੂਰੀਆਂ ਹੋ ਗਈਆਂ।
ਪੂਰੀਆਂ ਤਿਆਰੀਆਂ ਜੀ, ਪੂਰੀਆਂ।
ਨਾਨਕ ਸਾਡੇ ਨਾਲ ਆ, ਗੁਰੂ ਨਾਨਕ ਨੇ ਸਹਾਇਤਾ ਕਰਨੀ ਆ। ਸਤਿ ਸ਼੍ਰੀ ਅਕਾਲ ਜੀ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਦਾ ਦਿਨ ਬਹੁਤ ਅਹਿਮ ਹੈ। ਕਿਸਾਨਾਂ ਦੇ ਵੱਲੋਂ ਅੱਜ ਗਿਆਰਾਂ ਵਜੇ ਕੂਚ ਕੀਤਾ ਜਾਣਾ ਹੈ ਇੱਕੀ ਫਰਵਰੀ ਦੇ ਦਿਨ, ਔਰ ਤਸਵੀਰਾਂ ਤੁਹਾਨੂੰ ਤੜਕਸਾਰ ਦੀਆਂ ਦਿਖਾਉਨੇ ਆ ਕਿ ਸਵੇਰੇ ਸਵੇਰੇ ਕਿਸਾਨਾਂ ਦੇ ਵੱਲੋਂ ਕਿਹੜੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਅੱਜ ਕੁਝ ਕੁ ਘੰਟੇ ਬਚੇ ਨੇ, ਕੁਝ ਘੰਟਿਆਂ ਬਾਅਦ ਕਿਸਾਨ ਆਗੂਆਂ ਦੀ ਕਾਲ ਤੋਂ ਬਾਅਦ ਪੂਰੇ ਗਿਆਰਾਂ ਵਜੇ ਜਿਹੜਾ ਕੂਚ ਕੀਤਾ ਜਾਣਾ ਹੈ, ਜੋ ਕਿਸਾਨ ਆਗੂਆਂ ਨੇ ਪਹਿਲਾਂ ਕਾਲ ਦਿੱਤੀ ਸੀ ਵੀ ਗਿਆਰਾਂ ਵਜੇ ਤੱਕ ਦਿੱਲੀ ਵੱਲ ਨੂੰ ਚਾਲੇ ਪਾਏ ਜਾਣਗੇ। ਤਾਂ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਤਿਆਰੀਆਂ ਹੋ ਰਹੀਆਂ ਨੇ ਔਰ ਟਰੈਕਟਰ ਟਰਾਲੀਆਂ ਦੇ ਵਿੱਚ ਆਪਣਾ ਸਮਾਨ ਵੀ ਜਿਹੜਾ ਕਈ ਟਰਾਲੀਆਂ ਟਰੈਕਟਰ ਦੇ ਵਿੱਚ ਲੱਦਿਆ ਜਾ ਚੁੱਕਿਆ ਹੈ ਔਰ ਬਹੁਤ ਸਾਰੇ ਨੌਜਵਾਨ ਵੀ ਇਹਦੇ ਨਾਲ ਜੁੜੇ ਹੋਏ ਨੇ। ਇੱਧਰ ਗੱਲ ਗੱਲਬਾਤ ਕਰਦੇ ਹਾਂ ਅਸੀਂ। ਬਾਬੀ, ਤਿਆਰੀਆਂ ਜੀ ਫਿਰ?
ਬਿਲਕੁਲ ਤਿਆਰੀਆਂ ਜੀ, ਤਿਆਰੀਆਂ।
ਸਮਾਨ ਸਮੂਨ ਪੈਕ ਜਿਹੜਾ ਕਰਨਾ ਉਹ ਹੋ ਗਿਆ ਫਿਰ?
ਹਾਂ ਵੀ ਤਿਆਰੀਆਂ ਕਰੀ ਜਾਂਦੇ, ਸਮਾਨ ਬੰਨ ਕੇ ਅਸੀਂ ਹੈਂ, ਚਾਵਾਂ ਚੂਵਾਂ ਛਕ ਲਈਆਂ, ਨਾਲ ਆਪਣੇ ਬਿਸਕੁਟ ਮਿਲੇ ਆ ਘਰ ਤੇ, ਕਿਸੇ ਨੂੰ ਪਤਾ ਨਹੀਂ ਗਾਲਾਂ ਮਿਲਣੀਆਂ ਹੁੰਦੀਆਂ ਸਵੇਰੋ ਸਵੇਰ ਹੈ, ਇਹ ਵੇਲੇ ਬਿਸਕੁਟ ਛਕਣ ਦੇ ਨਾਲੇ ਚੜ੍ਹਦੀਆਂ ਕਲਾ ਲੱਗ ਜੂ ਪਤਾ ਅੱਜ ਮੈਦਾਨਾਂ ਦੇ ਵਿੱਚ ਕੀ ਬਣਦਾ ਹੈ।
ਹੂੰ, ਚਾਹ ਪੀ ਲਈ? ਹੂੰ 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 ਕੋਈ ਡਰ ਡੁਰ ਨਹੀਂ ਹੈ, ਪੈ ਨਹੀਂ ਮਾੜਾ ਮੋਟਾ ਵੀ?
ਡਰ ਕਾਹਦਾ ਵਾ, ਨਾਲੇ ਬੁੱਢੇ ਠੇਰਿਆਂ ਦਾ ਸਾਡਾ ਕੀ ਆ, ਹੈ ਮੁੱਲ ਪੈ ਜੂਗਾ।
ਹੂੰ ਹੂੰ
ਚੜ੍ਹਦੀਆਂ ਕਲਾ ਨਜ਼ਰੀ ਨਜ਼ਰ ਨਿਹਾਲ ਹੈ।
ਹੂੰ ਅੱਛਾ ਬਾਪੂ ਜੀ, ਕਿ ਰਾਤ ਫਿਰ ਕਿਵੇਂ ਕੱਟੀ, ਠੀਕ ਰਿਹਾ?
ਹਾਂ,
ਆ ਜ਼ਿਆਦਾ ਠੀਕ ਏ, ਮੈਂ ਇੱਥੇ ਨਜ਼ਾਰੇ ਲੈਣ ਡਏ ਆਂਗੇ।
ਇੱਥੇ ਸੁੱਤੇ ਪਏ ਸੀ? ਇੱਧਰ ਇੰਨੀ ਧੁੰਦ ਪੈਂਦੀ ਪਈ ਆ।
ਉਹ ਕੁਛ ਨੀ, ਧੁੰਦ ਸਾਨੂੰ ਕੀ ਆਂਦੀ ਆ, ਕੁਛ ਨੀ ਆਂਦੀ ਧੁੰਦ ਸਾਨੂੰ।
ਹਾਂ,
ਬਾਬਾ ਨਾਨਕ ਨਾਲ ਆਪਣੇ, ਬਾਬਾ ਨਾਨਕ ਜੀ ਨਾਲ ਆਪਣੇ ਨਾਲ ਧੁੰਦਾਂ ਧੁੰਦਾਂ ਆਪਣੇ ਗਾੜੀ ਕੋਈ ਚੀਜ਼ ਹੀ ਨਹੀਂ ਗੀ ਹੈ।
ਹੂੰ ਹੂੰ ਹਾਂ ਹਾਂ, ਚਾਹ ਪੀਣ ਲੱਗੇ ਹੋਏ ਨੇ।
ਹਾਂ।
ਹਾਂਜੀ ਬਾਬਾ ਜੀ, ਤਿਆਰੀਆਂ ਫਿਰ ਪੂਰੀਆਂ?
ਪੂਰੀਆਂ ਪੂਰੀਆਂ ਜੀ।
ਅੱਛਾ, ਜਿਵੇਂ ਕਈ ਜੇ ਕਹਿੰਦੇ ਵੀ ਕਿਸਾਨ ਜਿਹੜੇ ਅੱਗੇ ਕੂਚ ਕਰਨ ਲੱਗੇ ਨੇ, ਵਿੱਚ ਕਈ ਕਿਸਾਨ ਹੀ ਨਹੀਂ, ਕਈ ਤਾਂ ਇਦਾਂ ਦੇ ਵੀ ਰੌਲਾ ਪਾਈ ਜਾਂਦੇ ਨੇ।
ਨਹੀਂ, ਸਾਰੇ ਕਿਸਾਨ ਹੀ ਆਏ ਆ।
ਹਾਂ
ਹਾਂਜੀ, ਜਾਵਾਂਗੇ ਗੱਜ ਵੱਜ ਕੇ।
ਹਾਂ, ਤੇ ਤਿਆਰੀਆਂ ਹੁਣ ਪੂਰੀਆਂ ਹੋ ਗਈਆਂ?
ਹਾਂ, ਪੂਰੀਆਂ ਤਿਆਰੀਆਂ ਜੀ, ਪੂਰੀਆਂ।
ਠੀਕ ਹੈ,
ਹਾਂ, ਅਸੀਂ ਤੇ ਗਿਆਰਾਂ ਵਜੇ ਆਣ ਕੇ ਪਹੁੰਚੇ ਆ ਤੇ ਤੜਕੇ ਦੇ ਫੇਰ ਤਿਆਰ ਆ। ਹਾਂ।
ਕੀ ਬਾਤ। ਸੋ ਇਹ ਤਿਆਰੀਆਂ ਦੇਖੋ ਵੀ ਤੁਸੀਂ ਇਹਨਾਂ ਦੀਆਂ ਹੋ ਚੁੱਕੀਆਂ ਨੇ ਤੇ ਦੂਸਰੇ ਪਾਸੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇਹ ਟਰੈਕਟਰ ਟਰਾਲੀਆਂ ਇਧਰਲੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਬੀਤੇ ਦਿਨੀ ਮੀਂਹ ਪਿਆ ਸੀਗਾ ਤਾਂ ਮੀਂਹ ਤੋਂ ਪਹਿਲਾਂ ਸਾਰਾ ਕਵਰ ਅਪ ਕੀਤਾ ਗਿਆ ਟਰੈਕਟਰਾਂ ਨੂੰ ਵੀ, ਔਰ ਕਵਰ ਅਪ ਕਰਨ ਤੋਂ ਬਾਅਦ ਇੱਥੇ ਜਿਹੜੇ ਕਿਸਾਨ ਸੀਗੇ ਉਹਨਾਂ ਨੇ ਸਟੇ ਕੀਤੀ ਤੇ ਦੂਸਰੇ ਪਾਸੇ ਜਦੋਂ ਕਾਲ ਦਿੱਤੀ ਗਈ ਕਿਸਾਨਾਂ ਦੇ ਵੱਲੋਂ ਤਾਂ ਉਸ ਤੋਂ ਬਾਅਦ ਤਿਆਰੀਆਂ ਜਿਹੜੀਆਂ ਕੱਲ ਵੀ ਕੀਤੀਆਂ ਜਾ ਚੁੱਕੀਆਂ ਸੀ, ਲੇਕਿਨ ਰਾਤ ਕੱਟਣ ਤੋਂ ਬਾਅਦ ਅੱਜ ਦੇਖੋ ਵੀ ਸਵੇਰੇ ਸਵੇਰੇ ਚਾਹ ਦਾ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਔਰ ਤਿਆਰੀਆਂ ਕਰਨ ਤੋਂ ਬਾਅਦ ਠੀਕ ਗਿਆਰਾਂ ਵਜੇ ਕੂਚ ਕੀਤਾ ਜਾਣਾ ਦਿੱਲੀ ਵੱਲ ਨੂੰ, ਔਰ ਦਿੱਲੀ ਜਾਣ ਤੋਂ ਪਹਿਲਾਂ ਰੈਡੀ ਹੋਇਆ ਜਾ ਰਿਹਾ। ਤਾਂ ਇਹ ਜੇ ਕਿ ਗੱਲ ਕੀਤੀ ਜਾਵੇ ਕੱਟ ਦੀ, ਤਾਂ ਇਸ ਜਗ੍ਹਾ ਦੇ ਉੱਤੇ ਸੱਤ ਕਿਲੋਮੀਟਰ ਤੱਕ ਦਾ ਜਿਹੜਾ ਦੱਸਿਆ ਜਾਂਦਾ ਵੀ ਜਾਮ ਲੱਗਿਆ ਹੋਇਆ, ਟਰੈਕਟਰ ਟਰਾਲੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਔਰ ਦੂਸਰੇ ਪਾਸੇ ਲਗਾਤਾਰ ਜਿਵੇਂ ਕਹਿ ਦਈਏ ਵੀ ਕਈ ਦਿਨਾਂ ਤੋਂ ਬੈਠੇ ਹੋਏ ਸੀਗੇ, ਲੇਕਿਨ ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਸੀ, ਤੇਰਾਂ ਤਰੀਕ ਨੂੰ ਵੀ ਕੂਚ ਕੀਤਾ ਜਾਣਾ ਸੀ, ਲੇਕਿਨ ਤੇਰਾਂ ਤਰੀਕ ਨੂੰ ਜਦੋਂ ਕੂਚ ਕੀਤਾ ਗਿਆ ਤਾਂ ਕਈ ਕਿਸਾਨ ਫੱਟੜ ਵੀ ਹੋਏ। ਉਸ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਐਲਾਨ ਕੀਤਾ ਗਿਆ ਵੀ ਇੱਥੇ ਰੁਕਿਆ ਜਾਊਗਾ, ਪਹਿਲਾਂ ਮੀਟਿੰਗ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ। ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਚੱਲੀ ਔਰ ਜਿਨ੍ਹਾਂ ਜਿਨ੍ਹਾਂ ਫਸਲਾਂ ਉੱਤੇ ਐਮਐਸਪੀ ਦੀ ਗੱਲ ਆਖੀ ਗਈ ਤਾਂ ਕਿਸਾਨ ਆਗੂਆਂ ਦੇ ਵੱਲੋਂ ਉਹ ਜਿਹੜਾ ਠੁਕਰਾ ਦਿੱਤੀ ਗਈਆਂ ਸ਼ਰਤਾਂ। ਬੱਬੀ, ਕਿਵੇਂ ਰਹੀ ਫਿਰ ਰਾਤ? ਚੜ੍ਹਦੀ ਕਲਾ ਚ ਰਹੇ?
ਚੜ੍ਹਦੀ ਕਲਾ ਸੋਹਣਿਆ।
ਕੀ ਬਾਤ ਹੈ। ਇੱਥੇ ਸਾਰੇ ਜਣੇ ਸੁੱਤੇ ਪਏ ਸੀ। ਤੇ ਫਿਰ ਹੁਣ ਤਿਆਰੀਆਂ ਦੇ ਵਿੱਚ ਕੀ ਕੀ ਕਰਨ ਲੱਗੇ ਹੋ ਫਿਰ ਹੁਣ ਤੁਸੀਂ?
ਤਿਆਰੀਆਂ ਕੇ
ਹਾਂ
ਬਾਪੂ ਸਾਡੇ ਨਾਲ,
ਹਾਂ
ਗੁਰੂ ਨਾਨਕ ਸਾਡੇ ਨਾਲ ਆ, ਗੁਰੂ ਨਾਨਕ ਨੇ ਸਹਾਇਤਾ ਕਰਨੀ ਸਾਨੂੰ।
ਹਾਂ। ਸੋ ਇਹ ਦੇਖੋ ਕਿ ਜਜ਼ਬਾ ਕਿੰਨਾ, ਚਾਹੇ ਬਜ਼ੁਰਗ ਹੋਏ ਹੋਏ ਨੇ, ਬਜ਼ੁਰਗ ਅਵਸਥਾ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਬੈਠ ਕੇ ਜਿਹੜੇ ਕਿਸਾਨ ਨੇ ਉਹ ਗਿਆਰਾਂ ਵਜੇ ਦੀ ਉਡੀਕ ਕਰਦੇ ਪਏ ਨੇ ਵੀ ਗਿਆਰਾਂ ਵਜੇ ਜੋ ਕੂਚ ਕੀਤਾ ਜਾਣਾ ਉਸ ਤੋਂ ਪਹਿਲਾਂ ਚਾਹ ਲੰਗਰ ਛਕ ਕੇ ਤਿਆਰੀਆਂ ਚੱਲ ਰਹੀਆਂ ਨੇ। ਕੋਈ ਕਿਸਾਨ ਨਹਾ ਕੇ ਤਿਆਰ ਹੋ ਰਿਹਾ ਜਲਦੀ ਤੋਂ ਜਲਦੀ ਇਸ਼ਨਾਨ ਕਰਕੇ। ਤੇ ਦੂਸਰੇ ਪਾਸੇ ਜਿਹੜਾ ਤਿਆਰੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੋਣਾ, ਰਾਤ ਦੀਆਂ ਤਸਵੀਰਾਂ ਦੇਖੀਆਂ ਨੇ ਵੀ ਕੀ ਕੀ ਤਿਆਰੀਆਂ ਕੀਤੀਆਂ ਗਈਆਂ। ਤਾਂ ਹੁਣ ਦੇਖਣਾ ਬਣਦਾ ਕਿ ਗਿਆਰਾਂ ਵਜੇ ਜਦੋਂ ਕੂਚ ਕੀਤਾ ਜਾਊਗਾ ਉਦੋਂ ਦੇ ਹਾਲਾਤ ਕੀ ਹੋਣਗੇ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਨਮੇ।